ਦੀਵਾਲੀ ਤੇ ਤੀਜਵਾਈ ਨੂੰ ਮਿਲਣ ਆਈ ਸਸ ਛੱਤ ਤੇ ਚੜੀ ਤਾਂ ਪੇਟ ਵਿੱਚਾਂ ਵੱਜੀ ਗੋਲੀ 4 ਦਿਨ ਬਾਅਦ ਡਾਕਟਰਾਂ ਨੇ ਆਪਰੇਸ਼ਨ ਕਰਕੇ ਕੱਢੀ ਗੋਲੀ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਨੇੜੇ ਗੋਸਪੁਰਾ ਤੋਂ ਅਜੀਬ ਘਟਨਾ ਸਾਹਮਣੇ ਆਈ ਹੈ ਜਿੱਥੇ ਦੀਵਾਲੀ ਤੇ ਤਿਉਹਾਰ ਤੇ ਆਪਣੀ ਤੀਜਵਾਈ ਕੋਲ ਆਈ ਇੱਕ ਔਰਤ ਨੂੰ ਛੱਤ ਤੇ ਚੜੇ ਅਚਾਨਕ ਪੇਟ ਵਿੱਚ ਗੋਲੀ ਆ ਲੱਗੀ पेल परिवार ने सोचा कि कोई पटाका उस गया है पर इलाज दौरान तो चार दिन बाद ऑपरेशन होया तो खुलासा होया कि पेट विच गोली है जो डॉक्टर ने ऑपरेशन करके क्ड पर परिवार मंग कर रहा है कि घटना की जांच की जाए कि गोली आई किधरों ਅਮਰਿਤਪਾਲ ਵਾਸੀ ਗੌਂਸਪੁਰ ਨੇ ਜਾਣਕਾਰੀ ਦਿੱਤੀ ਕਿ ਦੀਵਾਲੀ ਦੀ ਰਾਤ ਉਹ ਕੋਠੇ ਤੇ ਪਟਾਕੇ ਚਲਾ ਰਹੇ ਸਨ ਜਦੋਂ ਕਿ ਉਹਨਾਂ ਦੀ ਸੱਸ ਬਿਮਲਾ ਦੇਵੀ ਜੋ ਕਿ ਡੇਰਾ ਬਾਬਾ ਨਾਨਕ ਤੋਂ ਆਈ ਹੋਈ ਸੀ ਅਤੇ ਜਿਸ ਦੀ ਉਮਰ 60 ਸਾਲ ਹੈ ਉਹ ਦੀਵਾਲੀ ਵੇਖਣ ਵਾਸਤੇ ਜਿੱਦਾਂ ਹੀ ਕੋਠੇ ਤੇ ਚੜੀ ਤਾਂ ਉਹਨਾਂ ਦੇ ਪੇਟ ਤੇ ਅਚਾਨਕ ਕੋਈ ਚੀਜ਼ ਵੱਜ ਗਈ ਉਹਨਾਂ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਇਹ ਗੋਲੀ ਹੈ ਅਤੇ ਉਹਨਾਂ ਸੋਚਿਆ ਕਿ ਕੋਈ ਪਟਾਕਾ ਜਾਂ ਕੋਈ ਬੰਬ ਲੱਗਾ ਹੈ ਅਤੇ ਉਹ ਆਪਣੀ ਸੱਸ ਨੂੰ ਲੈ ਕੇ ਸਿਵਲ ਹਸਪਤਾਲ ਬਟਾਲਾ ਗਏ ਜਿੱਥੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ ਤਾਂ ਡਾਕਟਰਾਂ ਵੱਲੋਂ ਗੋਲੀ ਕੱਢ ਕੇ ਉਹਨਾਂ ਨੂੰ ਵਿਖਾਈ ਗਈ। ਉਨ੍ਹਾਂ ਕਿਹਾ ਕਿ ਸਾਡੇ ਪਰਿਵਾਰ 'ਚ ਸਹਿਮ ਦਾ ਮਾਹੌਲ ਹੈ ਉਨ੍ਹਾਂ ਨੇ ਪੁਲਿਸ ਨੂੰ ਬੇਨਤੀ ਕੀਤੀ ਕਿ ਇਹ ਸਾਲੇ ਮਾਮਲੇ ਦੀ ਜਾਂਚ ਕੀਤੀ ਜਾਵੇ ਅਤੇ ਜਿਸ ਨੇ ਵੀ ਇਹ ਗੋਲੀ ਚਲਾਈ ਹੈ ਉਸ ਤੇ ਬੰਦੀ ਕਾਰਵਾਈ ਹੋਵੇ ਕਿਉਂਕਿ ਸਾਡੇ ਛੋਟੇ-ਛੋਟੇ ਬੱਚੇ ਵੀ ਉਸ ਰਾਤ ਪਟਾਕੇ ਚਲਾ ਰਹੇ ਸਨ ਅਤੇ ਕੋਈ ਵੀ ਅਨਸੁਖਾਵੀ ਘਟਨਾ ਵਾਪਰ ਸਕਦੀ ਸੀ हालांकि उन्होंने कहा कि उन्होंने कुछ भी पता नहीं लगा कि गोली किधरों आई केस ने चलाई क्योंकि चार पासे पटाके चल रहे सन उधर इस संबंधी जदों अरबन स्टेट चौकी इंचार्ज सरदार सुखराज सिंह गलबात गई तो उन्होंने कहा कि उन्होंने वलों कार्रवाई की जा रही है ਉਬ ਕਾਇਦਾ ਅੰਮ੍ਰਿਤਸਰ ਗਏ ਸੰਪਰ ਅਜੀ ਬਿਮਲਾ ਰਾਣੀ ਬਿਆਨ ਦੇਣ ਲਈ ਪੂਰੀ ਤਰ੍ਹਾਂ ਫਿੱਟ ਨਹੀਂ ਹੈ ਅਤੇ ਜਦੋਂ ਵੀ ਉਹ ਫਿੱਟ ਹੋਣਗੇ ਉਹਨਾਂ ਦੇ ਬਿਆਨ ਦਰਸਕਰ ਅਗਲੀ ਕਾਰਵਾਈ ਕੀਤੀ ਜਵੇਗੀ ਆਉ ਦੇਖਦੇ ਹਾਂ 2417 ਨਿਊਜ਼ ਪੰਜਾਬ ਤੇ ਬਟਾਲਾ ਤੋਂ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ ਸਰ ਮੇਰਾ ਪਿੰਡ ਗੋਂਸਪੁਰਾ ਵਾ ਨਾ ਮੇਰਾ ਅੰਮ੍ਰਿਤਪਾਲ ਆ ਸਰ ਦੀਵਾਲੀ ਵਾਲੇ ਦਿਨ ਅਈ ਉਥੇ ਪਟਾਕੇ ਚਲਾਣ ਚੜੇ ਰਾਤ ਰਾਤ ਪਟਾਕੇ ਚਲਾਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ ਉਹਦੇ ਨਾਂ ਨੰਕ ਬਿਮਲਾ ਦੇਵੀ ਉਹਦਾ ਨਾਮ ਆ ਉਮਰ 7 ਸਾਲ ਸਾਰੇ ਤਕਰੀਬਨ ਉਹਨਾਂ ਦੇ ਨਾਂ ਪੇੜ ਤੇ ਕੋਈ ਚੀਜ਼ ਵੱਜੀ ਆਈ ਸੋਚਿਆ ਕਿ ਪਟਾਕਾ ਵੱਜ ਜਾਵਾ ਸਾਰੇ ਅਸੀਂ نیچے ਲੈ ਕੇ ਗਏ ਤੇ ਕਾਫੀ ਡੂੰਗਾ ਝਕਮ ਸੀਗਾ ਤੇ ਸਾਰੇ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਦਾਂ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ ਸਾਰੇ ਉਹਨਾਂ ਨੇ ਉਹਨਾਂ ਨੇ ਅੰਬਰਸਰ ਰੈਫਰ ਕਰਤਾ ਸਨ ਅੰਬਰਸਰ ਲੈ ਕੇ ਗਏ ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਦੇ ਕਲੀਅਰ ਕੁਝ ਨਹੀਂ ਆ ਰਿਹਾ ਹਨੂ ਕੀ ਆ ਸਾਰੇ ਉਹਨਾਂ ਨੇ ਫਿਰ ਕੱਲ ਉਹਨਾਂ ਨੇ ਆਪਰੇਸ਼ਨ ਕੀਤਾ ਵਾ ਉਹਨਾਂ ਨੇ ਗੋਲੀ ਕੱਢ ਕੇ ਹਨੂ ਦਿਖਾਈ ਹੈ ਕਿ ਆ ਇਹਨਾਂ ਨੇ ਗੋਲੀ ਹੀ ਵਜੀ ਹੈ ਇਹ ਕਹਿ ਨਹੀਂ ਸਕਦੇ ਕੋਈ ਸਾਰੇ ਦੇਖੋ ਪਟਾਕੇ ਚੱਲ ਰਹੀ ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ ਉਹ ਨਹੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਆ ਸਾਰੇ ਹਾਲਾਤ ਤੇ ਕਾਫੀ ਗੰਭੀਰ ਹੈ ਕਪਰੇਸ਼ਨ ਹੋ ਚੁੱਕਾ ਵਾ ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ ਹਾਂ ਸਰ ਪੁਲਿਸ ਬਿਆਨ ਲੈਣ ਗਈ ਸੀ ਸਾਰੇ ਇਹ ਇਹੀ ਚਾਹੁੰਦੇ ਆ ਇਨਸਾਫ ਮਿਲਣਾ ਚਾਹੀਦਾ ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ ਜੇ ਉਹਨਾਂ ਦੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਕਰਮੀਤਕਰ ਕਟਣਾ ਕੋਠੇ ਦੇ ਸਾਰੇ ਬੰਬ ਚਲਾਣ ਦੇ ਸੀਗੇ ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਛੋਟ ਆਲਦ ਵਾਲੇ ਸਾਰੇ ਬੰਬ ਚੱਲਣ ਦੇ ਹੀ ਚੱਲਣ ਦੇ ਹੀ ਤੇ ਉਹ ਖਲੋਤੀ ਆਣ ਕੇ ਤੇ ਉਹਨੇ ਵੱਖੀ ਫੜ ਲਈ ਉੱਥੇ ਡੇਗ ਪਈ ਆ ਤੇ ਇਹਨਾਂ ਦੇ ਦਿਲ ਚ ਪੀ ਬੰਬ ਬੂੰਗ ਬੱਜ ਗਿਆ ਕੋਈ ਤੇ ਚੋਕੇ ਥੱਲੇ ਲੈ ਗਏ ਆ ਜਦੋਂ ਥੱਲੇ ਜਾ ਕੇ ਵੇਖਿਆ ਖੂਨੋਂ ਖੂਨ ਹੋਈ ਖੂਨ ਵਗੀ ਜਾਂਦਾ ਤੇ ਵੇਖਿਆ ਤਾਂ ਸ਼ੇਕ ਜੰਗੂ ਸ਼ੇਕ ਹੋਇਆ ਆ ਉਸੇ ਵੇਲੇ ਲੱਗੇ ਆ ਹਸਪਤਾਲ ਲੱਗੇ ਕੋਈ ਸੁੱਜਾ ਬੁੱਜਾ ਨਹੀਂ ਕੀ ਬਣ ਗਿਆ ਸਾਡੇ ਨਾਲ ਕੀ ਕਟਣਾ ਵਰਪ ਗਈ ਵਤ ਗਈ ਹੈ ਅਜੇ ਤੱਕ ਸਾਡੀ ਗਲੀ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ ਪਰ ਇਹਦਾ ਸਾਫ਼ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ ਛੋਟੇ ਛੋਟੇ ਬੱਚੇ ਵੀ ਸਾਨੂੰ ਗਾਂ ਦੇ ਡਰ ਪੈ ਗਏ ਕੋਠਿਆਂ ਤੇ ਨਹੀਂ ਚੜਦੇ ਸਾਰੇ ਘਰ ਸਾਡੇ ਹਲਾਗੇ ਆਪਣੇ ਆ ਸਾਰਿਆਂ ਦੇ ਬੱਚੇ ਇੱਕੋ ਕੋਠੇ ਦੇ ਵੀ ਹੋ ਜਾਂਦੇ ਆ ਇਕੱਠੇ ਸਿਆਲ ਰਹਿਣਾ ਵੀ ਕੋਠੇ ਤੇ ਆ ਅੱਡਾ ਤੇ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ ਤੇ ਇਸ ਬੰਦੀ ਨਾਲ ਸਾਨੂੰ ਹਸਪੀਟਲ ਤੋਂ ਇਨਫਰਮੇਸ਼ਨ ਮਿਲੀ ਸੀ ਕਿ ਵਿੰਮਲਾ ਦੇਵੀ ਆ ਉਹ ਇੰਜਰਡ ਹੋਈ ਆ ਉਹਦੇ ਆਣ ਕੇ ਹਸਪਤਲੋਂ ਬਿਆਨ ਕਰਵਾ ਲਈ ਕੋ ਅਸੀਂ ਗਏ ਪਹੁੰਚੇ ਅਸਾਂ ਗਨਾਨੇ ਹਸਪੀਟਲ ਉੱਥੇ ਡਾਕਟਰ ਸਾਹਮਣੇ ਜਿਹਨੂੰ ਫਿੱਟ ਨਹੀਂ ਦੱਸਿਆ ਜਦੋਂ ਵੀ ਉਹ ਬੈਠੋ ਹੋਗੀ ਬਿਆਨ ਦੇਣ ਦੇ ਬੈਠੋ ਹੋਗੀ ਬਿਆਨ ਹਾਸਲ ਕਰੇ ਕਰ ਲਈ ਕੀ